ਅੱਜ ਕਰੇਲੇ ਦੀ ਸਬਜ਼ੀ ਜਿਹੜੀ ਆਪਾਂ ਬਣਾਉਣ ਜਾ ਰਹੇ ਹਾਂ, ਜਿਸ ਦੇ ਲਈ ਆ ਵੱਡੇ ਕਰੇਲੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਮਕ ਲਾ ਕੇ ਜਿਹੜਾ ਰੱਖ ਦਿੱਤਾ ਸੀ, ਕੱਟਣ ਤੋਂ ਬਾਅਦ ਨਮਕ ਲਾ ਕੇ ਰੱਖ ਦਿੱਤਾ ਸੀ ਅਤੇ ਉਸ ਨੂੰ ਹੁਣ ਮੈਂ ਚੰਗੀ ਤਰ੍ਹਾਂ ਨਾਲ ਨਿਚੋੜ ਰਹੀ ਹਾਂ ਤਾਂ ਜੋ ਉਹਦਾ ਕੜਵਾ ਪਾਣੀ ਹੈ ਜਿਹੜਾ ਉਹ ਨਿਕਲ ਜਾਵੇ। ਕਰੇਲੇ ਆ ਜਿਹੜੇ ਜਦੋਂ ਵੀ ਅਕਸਰ ਆਪਾਂ ਬਣਾਉਂਦੇ ਹਾਂ, ਚਾਹੇ ਉਹ ਛੋਟੇ ਕਰੇਲੇ ਹੋਣ ਜਿਨ੍ਹਾਂ ਨੂੰ ਝਾੜ ਕਰੇਲੇ ਜਾਂ ਦੇਸੀ ਕਰੇਲੇ ਕਿਹਾ ਜਾਂਦਾ, ਚਾਹੇ ਵੱਡੇ ਕਰੇਲੇ ਬਣਾਉਂਦੇ ਹੋ, ਉਹਨਾਂ ਨੂੰ ਕੱਟਣ ਤੋਂ ਬਾਅਦ ਨਮਕ ਲਾ ਕੇ ਰੱਖ ਦਈਏ ਤਾਂ ਉਹਨਾਂ ਦੇ ਵਿੱਚ ਕੜਵਾਪਨ ਨਹੀਂ ਬਣਦਾ। ਉਸ ਤੋਂ ਬਾਅਦ ਮੈਂ ਜਿਹੜਾ ਪਿਆਜ਼ ਆ ਉਸ ਨੂੰ ਬਰੀਕ ਬਰੀਕ ਕੱਟ ਰਹੀ ਹਾਂ। ਕਰੇਲਿਆਂ ਨੂੰ ਚੰਗੀ ਤਰ੍ਹਾਂ ਨਿਚੋੜਨ ਤੋਂ ਬਾਅਦ ਜਿਹੜਾ ਮੈਂ ਪਿਆਜ਼ ਆ ਉਸ ਨੂੰ ਬਰੀਕ ਬਰੀਕ ਕੱਟ ਲਿਆ। ਇਸ ਦੇ ਵਿੱਚ ਪਿਆਜ਼ ਅਤੇ ਹਰੀ ਮਿਰਚ ਜਿਹੜੀ ਆਪਾਂ ਉਹ ਪਾ ਸਕਦੇ ਹਾਂ। ਇਸ ਦੇ ਵਿੱਚ ਮੈਨੂੰ ਟਮਾਟਰ ਜਾਂ ਅਦਰਕ ਜਿਹੜਾ ਉਹ ਚੰਗਾ ਨਹੀਂ ਲੱਗਦਾ ਗਾ, ਅਤੇ ਆਪਾਂ ਉਹ ਸਕਿਪ ਕਰ ਰਹੇ ਹਾਂ। ਪਿਆਜ਼ ਆ ਜਿਹੜਾ ਉਸਨੂੰ ਚੰਗੀ ਤਰ੍ਹਾਂ ਨਾਲ ਬਰੀਕ ਬਰੀਕ ਆਪਾਂ ਕੱਟ ਲਿਆ। ਇਸ ਨੂੰ ਕੱਟਣ ਤੋਂ ਬਾਅਦ ਆ ਜਿਹੜਾ ਪਿਆਜ਼ ਨੂੰ ਕੱਟਣ ਤੋਂ ਬਾਅਦ ਇੱਕ ਫਰਾਈ ਪੈਨ ਲੈ ਕੇ ਉਸ ਦੇ ਵਿੱਚ ਆਪਾਂ ਤੇਲ ਜਿਹੜਾ ਉਹ ਪਾ ਲਵਾਂਗੇ। ਸੋ ਜੇਕਰ ਮੇਰੇ ਕੋਲ ਸਬਜ਼ੀ ਬਹੁਤ ਥੋੜ੍ਹੀ ਆ, ਜੇਕਰ ਤੁਹਾਡੇ ਕੋਲ ਜ਼ਿਆਦਾ ਸਬਜ਼ੀ ਆ ਤਾਂ ਉਸ ਦੇ ਲਈ ਤੁਸੀਂ ਪਹਿਲਾਂ ਤੇਲ ਜਿਹੜਾ ਉਹ ਗਰਮ ਹੋਣਾ ਰੱਖ ਦਿਓ। ਸੋ ਮੈਂ ਚੰਗੀ ਤਰ੍ਹਾਂ ਪਿਆਜ਼ ਕੱਟਣ ਤੋਂ ਬਾਅਦ ਆ ਜਿਹੜਾ ਤੇਲ ਆ ਉਹ ਗਰਮ ਹੋਣਾ ਰੱਖ ਦਿੱਤਾ। ਸੋ ਤੇਲ ਜਿਹੜਾ ਘਰ ਦੀ ਸਰ੍ਹੋਂ ਦਾ, ਤਾਂ ਇਸ ਦੇ ਲਈ ਵੱਡੇ ਸਾਰੇ ਕੇਨ ਦੇ ਵਿੱਚ ਪਾ ਰੱਖਿਆ ਗਾ। ਤਾਂ ਤੇਲ ਹੁਣ ਗਰਮ ਹੋ ਗਿਆ ਸੀ, ਉਸ ਦੇ ਵਿੱਚ ਆਪਾਂ ਪਿਆਜ਼ ਆ ਜਿਹੜੇ ਉਹ ਪਾ ਦਿੱਤੇ ਅਤੇ ਨਾਲ ਹੀ ਨਾਲ ਕਰੇਲੇ ਜਿਹੜੇ ਆ ਉਹ ਪਾ ਦਿੱਤੇ। ਅਤੇ ਕਰੇਲੇ ਜਦੋਂ ਆਪਾਂ ਛਿੱਲਦੇ ਉਹਦੇ ਉੱਪਰ ਜਿਹੜਾ ਬੂਰਾ ਹੁੰਦਾ ਮੈਂ ਉਹ ਵੀ ਰੱਖ ਲੈਂਦੀ ਹਾਂ ਹੁਣ, ਤਾਂ ਉਹ ਵੀ ਆਪਾਂ ਜਿਹੜਾ ਇਸ ਦੇ ਵਿੱਚ ਨਾਲ ਉਹ ਪਾ ਦਿੱਤਾ, ਉਹ ਮਸਾਲਾ ਬਣ ਜਾਂਦਾ ਚੰਗੀ ਤਰ੍ਹਾਂ। ਜਿਹੜਾ ਆਪਾਂ ਇਸ ਨੂੰ ਸੇਕ ਲਵਾਵਾਂਗੇ ਚੰਗੀ ਤਰ੍ਹਾਂ ਕਰੇਲੇ ਅਤੇ ਪਿਆਜ਼ ਜਿਹੜੇ ਆਪਾਂ ਉਹਨਾਂ ਨੂੰ ਭੁੰਨ ਲਵਾਂਗੇ। ਇਸ ਦੇ ਵਿੱਚ ਆਪਾਂ ਫਿਲਹਾਲ ਕੁਛ ਨਹੀਂ ਪਾਉਂਦੇ। ਚੰਗੀ ਤਰ੍ਹਾਂ ਪੱਕਣ ਤੋਂ ਬਾਅਦ ਇਸ ਦੇ ਵਿੱਚ ਨਮਕ, ਮਿਰਚ ਅਤੇ ਹਲਦੀ ਆਪਾਂ ਆਪਣੀ ਆਪਣੀ ਪਸੰਦ ਦੇ ਅਨੁਸਾਰ ਪਾ ਸਕਦੇ। ਜੇਕਰ ਤੁਹਾਨੂੰ ਮਿਰਚੀ ਜ਼ਿਆਦਾ ਪਸੰਦ ਤਾਂ ਤੁਸੀਂ ਜ਼ਿਆਦਾ ਮਿਰਚ ਪਾ ਸਕਦੇ ਹੋ, ਘੱਟ ਪਸੰਦ ਆ ਤਾਂ ਘੱਟ ਪਾ ਸਕਦੇ ਹੋ। ਸੋ ਨਮਕ ਮਿਰਚ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਇਹਨੂੰ ਸਬਜ਼ੀ ਦੇ ਵਿੱਚ ਮਿਲਾ ਦਿਓ। ਸਬਜ਼ੀ ਦੇ ਵਿੱਚ ਮਿਲਾਉਣ ਤੋਂ ਬਾਅਦ ਆ ਜਿਹੜਾ ਕਿ ਥੋੜ੍ਹਾ ਸੇਕ ਲੱਗਣ ਦਿਓ। ਇਸ ਨੂੰ ਸਿੰਮ 'ਤੇ ਕਰਕੇ ਤੁਸੀਂ ਨਮਕ ਮਿਰਚ ਨੂੰ ਥੋੜ੍ਹਾ ਸੇਕ ਲੱਗਣ ਦਿਓਗੇ ਤਾਂ ਉਹ ਇਸ ਦੇ ਵਿੱਚ ਜਿਹੜੀ ਕਰੇਲਿਆਂ ਦੇ ਵਿੱਚ ਆ ਉਹ ਚੰਗੀ ਤਰ੍ਹਾਂ ਮਿਲ ਜਾਣਗੇ। ਤਾਂ ਇਸ ਤਰੀਕੇ ਦੇ ਨਾਲ ਆਪਣੀ ਕਰੇਲਾ ਦੀ ਸਬਜ਼ੀ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਸਬਜ਼ੀ ਨੂੰ ਬਣਾ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਇਹ ਜ਼ਰੂਰ ਦੱਸਣਾ, ਲਾਈਕ ਅਤੇ ਕਮੈਂਟ ਜਿਹੜਾ ਉਹ ਵੀ ਜ਼ਰੂਰ ਕਰਨਾ।